ਨਾ ਏਦਾਂ ਫੇਰੇ ਮਾਰਿਆ ਕੁਛ ਮਿਲ ਜਾਣਾ ਵਾ? ਇਹ ਵੇਲੇ ਅੰਦਰ ਵਿਆਹ ਕਰੋ ਨਾ, ਡੰਗਰ ਵੀ ਵੇਲੇ ਸਿਰ ਬੰਨ੍ਹ ਦਿਆ ਕਰੋ ਅੰਦਰ।
ਉਹ ਡੰਗਰ ਹੀ ਲੱਗਾ ਬੰਨਣ, ਆ ਜਾਏਗਾ ਬੱਦਲ ਕਿੰਨਾ, ਮੇਰੇ ਫਿਕਰ ਪਿਆ ਵਾ।
ਪਾਪਾ ਜੀ, ਆ ਫੋਨ ਆਉਣ ਡਿਆ ਜੇ।
ਉਹ ਭੂਆ ਤੇਰੀ ਦਾ ਫੋਨ ਵਾ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਰਘਬੀਰ ਸਿਆਂ?
ਵਧੀਆ ਵਧੀਆ ਭੂਆ ਜੀ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਆ। ਹੋਰ ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ, ਰਾਜੀ ਬਾਜੀ।
ਛੋਟੇ ਵੱਡੇ, ਮੇਰਾ ਭਰਾ, ਭਰਜਾਈ ਛੋਟੀ?
ਸਭ ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਅੱਛਾ ਰਘਬੀਰ ਸਿਆਂ, ਗੁੜੀਆ ਦਾ ਵਿਆਹ ਵਾ, ਤੈਨੂੰ ਪਤਾ ਵਾ?
ਹਾਂਜੀ ਹਾਂਜੀ, ਪਤਾ ਭੂਆ ਜੀ, ਪਤਾ ਪਤਾ ਵਾ।
ਆਹ ਤੇ ਇਹ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਤੈਨੂੰ ਤੇ- ਸੋ- ਸੋਨੇ ਦੀ ਚੈਨੀ ਪਾ ਕੇ ਗਈ ਹਾਂ ਤੋਲੇ ਦੀ।
ਪਤਾ ਨਹੀਂ ਕੀ ਗੱਲ ਵਾ, ਜੇ ਮੈਂ ਨਿੱਕੀ ਵੱਲ ਜਾਨੀ ਤੇ ਉਹ ਨਹੀਂ ਕੁੰਦੀ, ਚੁੱਪ ਚਾਨ ਵਾ, ਸ਼ਾਂਤੀ ਜੀ ਆ। ਪਤਾ ਨਹੀਂ ਕੀ ਹੋਇਆ ਵਾ, ਨਾ ਮੈਨੂੰ ਕੋਈ ਦੱਸਦਾ ਹੀ ਆ। ਤੇ ਜੇ ਮੈਂ ਵੱਡੀ ਆ ਲਾਉਣੀ ਆ ਤੇ ਉਹ ਵੀ ਏਦਾਂ ਹੀ ਆ, ਉਹ ਵੀ ਚੁੱਪ ਚਾਨ ਆ, ਨਾ ਕੋਈ ਗੱਲ ਕਰਦੀਆਂ ਮੇਰੇ ਨਾਲ, ਨਾ ਮੈਨੂੰ ਕੋਈ ਗੱਲ ਦੱਸਦੀਆਂ ਹੀ ਆ। ਤੇ ਮੈਨੂੰ ਕੀ ਪਤਾ ਲੱਗਣਾ ਵਾ ਕੀ ਗੱਲ ਹੋਈ ਤੇ ਇਹਨਾਂ ਦੇ ਵਿੱਚ ਤੇ ਕੀ ਨਹੀਂ ਹੋਈ।
ਛੱਡ।
ਕੀ ਕਹਿਣ ਦੀ ਮਾਤਾ ਇੱਥੇ ਬਹਿ ਕੇ ਚੁਗਲੀਆਂ ਮੇਰੀਆਂ ਹੀ ਕਰਨ ਦੀ ਹੋਣੀ ਆ।
ਨੀ ਭੈਣਾ, ਉਹਦੇ ਬੋਲੀ ਆ, ਸੌਂਦਾ ਨੂੰ ਕੱਖ ਹੈ ਨੀ ਆ, ਕਹੀਦਾ ਕੁਛ ਵਾ, ਸੌਂਦੀ ਕੁਛ ਵਾ। ਮੇਰਾ ਸਿਰ ਸਾਰੀ ਦਿਹਾੜੀ ਖਾ ਲੈਂਦੀ ਆ, ਇੰਨਾ ਬੋਲ ਬੋਲ ਬੁਲਾਰਾ ਕਰਾਉਂਦੀ ਜਿਹੜਾ ਕੋਈ ਹਿਸਾਬ ਨਹੀਂ।
ਮੇਰੇ ਵੱਲ ਤੇ ਉਧਰ ਬਹਿੰਦੀ ਨਹੀਂ, ਟਿਕਦੀ ਨਹੀਂ। ਮੈਂ ਚੱਲੀ ਵੱਡੀ ਵੱਲ, ਮੈਂ ਚੱਲੀ। ਮੈਂ ਕਿਹਾ ਜਾ ਫਿਰ, ਤੇ ਨਾਲ ਹੀ ਮੁੰਡਾ ਲੈ ਕੇ ਤੁਰ ਪਈ ਇੱਧਰ ਨੂੰ।
ਚੱਲ ਕੋਈ ਗੱਲ ਨੀ, ਤੂੰ ਮੈਨੂੰ ਇਹ ਦੱਸ, ਰਾਣੋ ਭੂਆ ਦਾ ਫੋਨ ਆਇਆ ਵਾ?
ਨਹੀਂ, ਮੈਨੂੰ ਤੇ ਨਹੀਂ ਆਇਆ ਹਜੇ।
ਮੰਨੇ ਨਾਲ ਹੀ ਗੱਲ ਕਰਦਾ ਵਾਂ, ਇਹਨੇ ਆਵਾਜ਼ ਸੁਰਤ ਮੇਰੀ ਲੈਣੀ ਹੈ ਭਰਾ ਮੇਰੇ ਨੇ। ਭਰਜਾਈ ਤੇ ਹੈ ਬੜੀ ਤੇਜ਼ ਆ ਨਿੱਕੀ, ਤਾਂ ਪਤਾ ਪਤਾ ਨੀ ਲੱਗਣ ਦੇਣਾ ਕਿ ਨਹੀਂ ਦੇਣਾ। ਪਤਾ ਨਹੀਂ ਕਿੱਥੇ ਵੜੇ ਹੀ ਹੁਣ, ਇੱਧਰੋਂ ਹੀ ਆਵਾਜ਼ਾਂ ਹੁੰਦੀਆਂ।
ਲੈ ਵੀਰ ਆ ਗਿਆ ਜੀ, ਸ਼ਾਮੂ ਹਲਕਾ ਦਈਏ ਯਾਰ।
ਰਹਿਣ ਦੋ, ਕੋਈ ਨਾ।
ਤੇ ਰਹੀ ਗੱਲ ਦੀਦੀ ਸੂਟਾਂ ਦੀ, ਭੂਆ ਨੇ ਮੇਰੇ ਵਾਰੀ ਪੇਟੀ ਵਿੱਚੋਂ ਕੱਢ ਕੱਢ ਕੇ ਸੂਟ ਲਿਆਂਦੇ ਸੀ, ਤੇ ਜਦੋਂ ਮੈਂ ਉੱਥੇ ਗਈ ਨਾ ਉਦੋਂ ਵੀ ਭੂਆ ਨੇ ਸੜਿਆ ਅੰਤਰਾ ਲਿਸ਼ਕਣਾ ਪੁਸ਼ਕਣਾ ਦਾ ਸੂਟ ਮੈਨੂੰ ਪੇਟੀ ਚੋਂ ਕੱਢ ਕੇ ਲਾਤਾ, ਲੈ ਪੁੱਤ ਆ ਵੇ ਕਿੰਨਾ ਸੋਹਣਾ ਆ ਵੇ। ਮੈਨੂੰ ਉਹ ਦਿਨ ਭੁੱਲਦੇ ਨਹੀਂ ਹੈਗੇ ਤੇ ਨਾ ਹੀ ਮੈਂ ਭੁਲਾਉਣੇ ਹੀ ਆ। ਮੈਂ ਤੇ ਬਾਰ-ਬਾਰ ਉਹਨਾਂ ਦਿਨਾਂ ਨੂੰ ਚੇਤੇ ਕਰਦੀ ਵੀ ਮੈਨੂੰ ਚੇਤੇ ਰਹਿਣ ਵੀ ਮੈਂ ਕੀ ਮੋੜਨਾ ਕਿਸੇ ਦਾ ਤੇ ਕੀ ਨਹੀਂ। ਬਾਕੀ ਜਿਹੜਾ ਤੁਸੀਂ ਸਾਂਝੇ ਘਰ ਚੋਂ ਮੋੜਨਾ ਹੋਊਗਾ ਉਹ ਸਾਂਝਾ ਵੀ ਕਾਹਦਾ? ਹੁਣ ਜਦੋਂ ਅਸੀਂ ਅੱਡ ਅੱਡ ਵਾਂ ਤੇ ਮੈਂ ਤੇ ਫਿਰ ਪੱਕੀ ਲਕੀਰ ਵਾ ਮੇਰੀ ਵੀ ਗਿਆਰਾਂ ਹਜ਼ਾਰ ਰੁਪਈਆ ਦਊਂਗੀ, ਭੂਆ ਫੁੱਫੜ ਦਾ ਸੂਟ ਤੇ ਨਾਲ ਲਾਡੂ ਦਾ ਸੂਟ, ਇਹ ਤੋਂ ਵੱਧ ਹੋਰ ਮੈਂ ਨਹੀਂ ਜੇ ਕੁਛ ਵੀ ਕਰਨਾ। ਬਾਕੀ ਤੁਸੀਂ ਆਪਣਾ ਪੜ੍ਹਿਆ ਵਿਚਾਰੋ, ਉਹ ਸਿਆਣੀ ਜਿਹੜੀ ਬੈਠੀ ਆ ਨਾ ਉਹਨਾਂ ਨਾਲ ਸਲਾਹ ਕਰ ਲਓ।
ਉਹਦਾ ਨਾ ਮੈਂ ਕੀ ਪੜਿਆ ਵਿਚਾਰਨਾ ਵਾ।
ਦਸ ਵਾਰੀ ਗੱਲ ਕਰਦੀ ਆ ਤੇ ਇੱਕ ਵਾਰੀ ਉਹਨੂੰ ਸੁਣਦੀ ਆ। ਚਲੋ ਫਿਰ ਠੀਕ ਆ।
ਤੇ ਮਸ਼ੀਨਾਂ ਹੀ ਲਵਾ ਲਈਏ, ਮੈਂ ਤੇ ਕਹਿਣ ਡਈ ਆ ਵੀ ਪਾਓ ਅੱਧੇ ਅੱਧੇ ਪੈਸੇ ਤੇ ਇਹਦੇ ਕੰਨਾਂ ਦੀ ਮਸ਼ੀਨਾਂ ਲੈ ਕੇ ਆਈਏ। ਇੰਨਾ ਸਿਰ ਖਪਾਉਣ ਨਾਲੋਂ ਤੇ ਚੰਗਾ ਹੀ ਆ ਨਾ।
ਚੰਗਾ।
ਤੁਸੀਂ ਆਏਗੇ?
ਆਹੋ।
ਤੇ ਆ ਜਾਓ ਕਿ ਜਾਂ ਮੇਰੇ ਪਿੱਛੇ ਪਿੱਛੇ ਹੀ ਸਲਾਹ ਕਰ ਲਈ ਜੇ?
ਜਿਹੜਾ ਨੇ ਕੋਈ ਸਦਾਈ ਸਮਝਦਾ ਵਾ।
ਨਾ ਕਹਿ ਦੇਣਾ ਸੀ ਨਾ ਕਿ ਫੌਜ ਵਾਲਿਆਂ ਨੇ ਰਫਲ ਰੱਖੀ ਆ, ਅਕਲ ਨਹੀਂ ਰੱਖੀ।